ਹਰ ਸੰਗਤ ਜੀ, ਆਪ ਆਪਣੇ ਵਿੱਚ ਸਮਾਇਆ ਘਨਕਪੁਰ ਵਾਸੀ ਜੀ। ਥੋੜੀ ਜਿਹੀ ਹਰਬਾਣੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਜੀ, ਧਿਆਨ ਨਾਲ ਸੁਣਨਾ ਹਰ ਸੰਗਤ ਜੀ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪ ਆਪਣੇ ਵਿੱਚ ਸਮਾਇਆ, ਆਪ ਆਪਣੇ ਵਿੱਚ ਸਮਾਇਆ, ਆਪ ਆਪਣਾ ਪ੍ਰਭ ਉਪਾਇਆ, ਆਪ ਆਪਣਾ ਨਾਉ ਤਰਾਇਆ, ਆਪ ਆਪਣਾ ਭੇਖ ਵਟਾਇਆ, ਆਪ ਆਪਣਾ ਲੇਖ ਲਿਖਾਇਆ, ਕਲਯੁਗ ਜੀਵ ਜਗਤ ਵੇਖ ਪ੍ਰਭ ਦਏ ਸਜਾਇਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜਾਮਾਂ ਵਿੱਚ ਮਾਤ ਦੇ ਪਾਇਆ। ਪੰਚਮ ਜੇਠ ਸ਼ਬਦ ਜਣਾਏ, ਵੱਡ ਵੱਡ ਸੇਠ ਪ੍ਰਭ ਨਸ਼ਟ ਕਰਾਏ, ਕੌੜੇ ਰੇਠ ਪ੍ਰਭ ਪੀੜ ਪਿੜਾਏ, ਜੋਤ ਸਰੂਪੀ ਦਾੜਾਂ ਹੇਠ ਆਪ ਦਵਾਏ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਲਯੁਗੀ ਉਲਟੀ ਲੱਠ ਆਪ ਗਿੜਾਏ। ਪੰਚਮ ਜੇਠ ਪ੍ਰਭ ਸਾਜਨ ਸਾਜਾ, ਆਪਣੇ ਆਪ ਬਣੇ ਵੱਡ ਰਾਜਾ, ਆਪ ਆਪਣੇ ਸ਼ੀਸ਼ ਸਿਰ ਰੱਖੇ ਤਾਜਾ। ਪਰਮੇਸ਼ਰ ਅਕਾਲ ਪੁਰਖ ਕਲਕੀ ਅਵਤਾਰ ਇਮਾਮ ਮਹਿਦੀ ਹਜ਼ੂਰ ਸ਼ਹਿਨਸ਼ਾਹ ਸਭ ਕੁਝ ਆਪੇ ਆਪ ਘਨਕਪੁਰ ਵਾਸੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ Nehklank ਨਰਾਇਣ ਨਰ ਚਵੀ ਅਵਤਾਰ ਸੱਚੇ ਪਾਤਸ਼ਾਹ ਜੀ।